ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਲਜ਼ਾਰ ਸਿੰਘ ਮੈਨੇਜਰ, Gurduara Sohiana Sahib, ਪਾਤਸ਼ਾਹੀ ਨੌਵੀਂ ਧੌਲਾ, ਬਰਨਾਲਾ। ਜਦੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਮਾਝੇ ਮਾਲਵੇ ਦੀ ਫੇਰੀ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਸੇਖਾ ਕੱਟੂ ਫਰਵਾਹੀ ਹੰਡਾਇਆ ਅੜੀਸਰ ਹੁੰਦੇ ਹੋਏ ਇਸ ਸਥਾਨ ਤੇ ਸੰਨ ਸੋਲਾਂ ਸੌ ਪੈਂਹਠ ਸਤਾਰਾਂ ਸੌ ਬਾਈ ਵਿਕਰਮੀ ਨੂੰ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਵਿਖੇ ਉਹ ਸਥਾਨ ਤੇ ਆਏ ਅਤੇ ਕਰੀਬ ਸਾਹਿਬ ਨਾਲ ਗੁਰੂ ਜੀ ਨੇ ਘੋੜਾ ਬੰਨਿਆ। ਉਹਨਾਂ ਦੀ ਆਮਦ ਦੀ ਖੁਸ਼ੀ ਦੇ ਸੰਬੰਧ ਵਿੱਚ ਸਾਲਾਨਾ ਜੋੜ ਮੇਲਾ ਮਿਤੀ ਬਾਰਾਂ, ਤੇਰਾਂ, ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਨੂੰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਤਿੰਨੇ ਦਿਨ ਧਾਰਮਿਕ ਦੀਵਾਨ ਅਤੇ ਰਾਗੀ ਢਾਡੀ ਜਥੇ ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਭਾਈ ਗੁਰਪ੍ਰੀਤ ਸਿੰਘ ਜੀ ਰੰਧਾਵੇ ਵਾਲੇ ਅਤੇ ਢਾਡੀ ਜਥੇ ਮਸ਼ਹੂਰ ਢਾਡੀ ਜਥੇ ਗੁਰਮੇਲ ਸਿੰਘ ਕਾਲੇ ਕੇ, ਜਗਸੀਰ ਸਿੰਘ ਧੌਲੇ ਵਾਲੇ, ਬੀਬੀਆਂ ਦਾ ਢਾਡੀ ਜਥਾ ਅਤੇ ਦਰਸ਼ਨ ਸਿੰਘ ਬਰਨਾਲਾ ਢਾਡੀ ਜਥਾ ਆਹ ਤਿੰਨੇ ਦਿਨ ਹੀ ਧਾਰਮਿਕ ਦੀਵਾਨ ਅਤੇ ਗੁਰਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਿਤੀ ਬਾਰਾਂ ਤੋਂ ਚੌਦਾਂ ਜਨਵਰੀ ਨੂੰ ਇਸ ਸਮਾਗਮ ਵਿੱਚ ਹਿੱਸਾ ਲਵੋ ਅਤੇ ਆਪਣੀ ਹਾਜ਼ਰੀ ਲਵਾਓ। ਤਿੰਨੇ ਦਿਨ ਹੀ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।